ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਦਾਜਪੁਰ ਦਾ ਕੱਪੜਾ, ਦੇਣ ਲੈਣ ਲਈ ਕੱਪੜਾ ਲੈਣਾ, ਆ ਜਾਓ। ਲੱਗ ਗਈਆਂ ਵੱਡੀਆਂ ਵੱਡੀਆਂ ਆਫਰਾਂ। ਜਿਹੜੇ ਬਾਜ਼ਾਰ 'ਚ ਬਾਰਾਂ ਬਾਰਾਂ ਸੌ ਰੁਪਏ ਦੇ ਸੂਟ ਆ, Matu Shree Dastar ਨੇ ਕਰਤੇ ਆ ਪੰਜ ਪੰਜ ਸੌ ਰੁਪਏ 'ਚ, ਪੰਜ ਪੰਜ ਸੌ 'ਚ ਕਰਤੇ ਆ। ਇੱਥੇ ਗਰੰਟੀ ਦੇ ਨਾਲ ਕਹਿੰਦੇ ਆ, ਇੱਕ ਲੱਖ ਵਾਲਾ ਕੱਪੜਾ ਵਿਆਹ ਸ਼ਾਦੀ ਦਾ ਦੇਣ ਲੈਣ ਵਾਲਾ ਤੀਹ ਹਜ਼ਾਰ ਰੁਪਏ ਦਵਾਂਗੇ, ਤੀਹ ਹਜ਼ਾਰ 'ਚ।
ਚੱਕੋ ਰੇਟ ਉੱਤੇ ਲੈ ਕੇ ਲਾਤਾ ਸਾਢੇ ਛੇ ਸੌ ਰੁਪਿਆ। ਯਾਰਾਂ 'ਚ ਇਸ ਸੂਟ ਦੀ ਕੀਮਤ ਪੱਚੀ ਪੱਚੀ ਸੌ ਰੁਪਿਆ ਵਾ, ਅਸੀਂ ਸਿਰਫ ਸਾਢੇ ਅੱਠ ਸੌ ਰੁਪਏ 'ਚ ਦੇਣਾ, ਸਾਢੇ ਅੱਠ ਸੌ 'ਚ।
ਦੇਖੋ ਜੀ, ਆ ਵੀ ਚੈੱਕ ਕਰ ਲਓ, ਇਸ ਸੂਟ ਦਾ ਕੋਈ ਦੋ ਹਜ਼ਾਰ ਮੰਗਦਾ, ਕੋਈ ਬਾਈ ਸੌ ਮੰਗਦਾ ਇੱਕ ਸੂਟ ਦਾ, ਪਰ ਸਾਡੇ ਕੋਲ ਆ ਜਾਓ, ਦੋ ਸੂਟ ਪੰਦਰਾਂ ਸੌ ਦੇ ਲੈ ਜਾਓ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ। ਚੈਲੰਜ ਕਰਦਾ ਜੇ ਪੈਂਤੀ ਸੌ ਰੁਪਏ ਤੋਂ ਘੱਟ ਕੋਈ ਸੂਟ ਦੇ ਲਵੇ, ਸਾਡਾ ਰੇਟ ਸਿਰਫ ਪੰਦਰਾਂ ਸੌ ਰੁਪਏ।
ਆਹ ਚੈੱਕ ਕਰੋ, ਸਾਢੇ ਸਤਾਰਾਂ ਸੌ ਰੁਪਏ ਦਾ ਸੂਟ ਦੇ ਰਹੇ ਆ, ਜਿਹੜਾ ਪੈਂਤੀ ਸੌ ਵਾਲਾ ਭਾਜੀ ਸਾਢੇ ਸਤਾਰਾਂ ਸੌ ਦਾ।
ਆ ਕਿੰਨੇ ਦਾ ਸੂਟ ਆ? ਉਹ ਸ਼ਗਨਾਂ ਵਾਲਾ ਸੂਟ ਆ, ਦੁਪੱਟਾ ਕਿੰਨਾ ਸੋਹਣਾ, ਦੋ ਹਜ਼ਾਰ ਰੁਪਏ ਦਾ, ਦੋ ਹਜ਼ਾਰ ਰੁਪਏ ਦਾ ਲੈ ਜਾਓ ਸ਼ਗਨ ਵਾਲਾ ਸੂਟ ਦੋ ਹਜ਼ਾਰ। ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਉਹ ਲੋਕ ਆ ਗਏ ਦੂਰੋਂ ਦੂਰੀ, ਦੇਖੋ ਕਿੱਡਾ ਰਸ਼ ਪੈ ਗਿਆ। ਉਹ ਬਾਹਰ ਮਾਰ ਕੈਮਰਾ ਦੇਖ, ਮੋਟਰਸਾਈਕਲ, ਸਕੂਟਰ, ਕਾਰਾਂ, ਉਹ ਫੋਰਚੂਨਰ ਖੜੀ ਆ, ਕਾਲੀ ਥਾਰ ਖੜੀ। ਓਏ ਲੋਕਾਂ ਨੂੰ ਪੁੱਛ ਲਓ ਫਾਇਦਾ ਕਿੰਨਾ ਹੋ। ਦੇਖੋ ਭੈਣਾਂ ਦੀਆਂ ਟੌਰਾਂ ਕੱਢਤੀਆਂ, ਭਰਾ ਪਿੱਛੇ ਨਹੀਂ ਛੱਡਣੇ। ਆਹ ਦੇਖੋ ਬਾਜ਼ਾਰ 'ਚ ਆ ਕੇ ਰੇਟ ਪਤਾ ਕਰੋ ਵੱਡੇ ਸ਼ੋਰੂਮ ਤੇ ਬਾਰਾਂ ਹਜ਼ਾਰ ਰੁਪਏ ਦਾ ਕਹਿੰਦੇ ਕੋਟ ਪੈਂਟ ਨਾ, ਟੂ ਪੀਸ ਕੋਟ ਪੈਂਟ। ਦਰਜੀ ਕੋ ਜਾ ਕੇ ਦੀ ਸਿਲਾਈ ਪਤਾ ਕਰੋ, ਕਹਿੰਦੇ ਪੰਜ ਹਜ਼ਾਰ ਰੁਪਏ ਲੈਣੀ ਕੱਲੀ ਸਿਲਾਈ। ਸਾਡੇ ਕੋਲ ਆ ਜਾਓ, ਬਾਰਾਂ ਹਜ਼ਾਰ ਦਾ ਟੂ ਪੀਸ ਕੋਟ ਪੈਂਟ ਸਿਰਫ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਸਿਲਾਈ ਕਰਕੇ ਦਵਾਂਗੇ। ਦੇਖੋ ਸਤਾਰਾਂ ਹਜ਼ਾਰ, ਅਠਾਰਾਂ ਹਜ਼ਾਰ ਏਦਾਂ ਮੰਗ ਰਹੇ ਥ੍ਰੀ ਪੀਸ ਕੋਟ ਪੈਂਟ ਦਾ ਰੇਟ ਸ਼ੋਰੂਮ ਵਾਲੇ ਵੱਡੇ ਵੱਡੇ ਡੰਮੀਆਂ ਤੇ ਲਾ ਕੇ। ਇਹਦੀ ਸਿਲਾਈ ਹੈਗੀ ਛੇ ਹਜ਼ਾਰ ਪੈਂਹਠ ਸੌ। ਸਾਡੇ ਕੋਲ ਆ ਜਾਓ, ਅਠਾਰਾਂ ਹਜ਼ਾਰ ਵਾਲਾ ਥ੍ਰੀ ਪੀਸ ਕੋਟ ਪੈਂਟ ਸਿਰਫ ਸੈਂਤੀ ਸੌ ਸੱਠ ਚ ਲੈ ਜਾਓ। ਆਹ ਕੁੜਤੇ ਪਜਾਮੇ ਦੇਖੋ, ਗੀਜ਼ਾ ਕਾਟਨ ਦਾ ਵਧੀਆ ਕੱਪੜਾ ਤਿੰਨ ਹਜ਼ਾਰ ਰੁਪਏ ਦਾ ਆਉਂਦਾ, ਤਿੰਨ ਹਜ਼ਾਰ ਰੁਪਏ ਦਾ ਕਹਿੰਦੇ ਇਹ ਕੁੜਤਾ ਪਜਾਮਾ। ਸਾਡੇ ਕੋਲ ਆ ਜਾਓ, ਤਿੰਨ ਹਜ਼ਾਰ ਵਾਲਾ ਕੁੜਤਾ ਪਜਾਮਾ ਸੀਤਾ ਸਲਾਇਆ ਸਿਲਾਈ ਕਰਕੇ ਤੇਰਾਂ ਸੌ ਰੁਪਏ ਚ ਦੇ ਦਿਆਂਗੇ। ਸ਼ੇਰਵਾਨੀ ਵੀਹ ਹਜ਼ਾਰ ਰੁਪਏ ਦੀ, ਬਾਈ ਹਜ਼ਾਰ ਰੁਪਏ ਦੀ, ਅਠਾਰਾਂ ਹਜ਼ਾਰ ਰੁਪਏ ਦੀ ਐਦਾਂ, ਪਰ ਸਾਡੇ ਕੋਲ ਆ ਜਾਓ ਪੈਂਹਠ ਸੌ ਰੁਪਏ ਚ ਸਿਲਾਈ ਕਰਕੇ ਲੈ ਜਾਓ। ਐਦੂ ਉੱਪਰ ਲਗਜ਼ਰੀ ਤੁਸੀਂ ਲੈਣੇ ਕੋਟ ਪੈਂਟ ਜਿੱਦਾਂ ਦੇ ਮਰਜ਼ੀ ਲੈਣੇ ਆ ਉਹ ਵੀ ਲੈ ਜਾਓ, ਬਹੁਤ ਵੱਡੇ ਫਾਇਦੇ ਹੋਣੇ ਆ।
ਉਹ ਪੈ ਗਏ ਕਿਹੜੇ ਚੱਕਰ 'ਚ, ਓਏ ਹੈ ਨੀ ਸਾਡੀ ਕੋਈ ਟੱਕਰ 'ਚ। ਤੇ ਸੂਟ ਰੈੱਡ ਕਲਰ ਦਾ ਬਾਜ਼ਾਰਾਂ ਦੇ ਵਿੱਚ ਦਸ ਦਸ ਹਜ਼ਾਰ ਨੂੰ ਮਿਲਦੇ ਆ, ਅੱਧ ਰੇਟ 'ਚ ਦੇ ਦਾਂਗੇ ਪੰਜ ਹਜ਼ਾਰ 'ਚ। ਹੈਵੀ ਹੈਵੀ ਸੂਟ ਲੈ ਜਾਓ, ਸੋਹਣੇ ਨਾਲ ਜੜੇ ਹੋਏ।
ਦੇਖੋ ਕਿੱਦਾਂ ਐ ਫਿਲਮਾਂ 'ਚ ਜਿੱਦਾਂ ਐਕਟਰਾਂ ਨੇ ਪਾਏ ਹੁੰਦੇ ਆ, ਆਹ ਮਾਡਰਨ ਵਾਲੇ ਸੂਟ ਪਾਏ ਹੁੰਦੇ ਆ, ਭਾਵੇਂ ਇੰਗਲੈਂਡ ਵਾਲਿਓ, ਚਾਹੇ ਕੈਨੇਡਾ ਵਾਲਿਓ, ਚਾਹੇ ਅਮਰੀਕਾ ਵਾਲਿਓ, ਤੁਹਾਡੀ ਪਸੰਦੀਦੀ ਚੀਜ਼ Matu Shree Dastar ਬਾਘੇ ਪੁਰਾਣੇ ਤੇ ਤਿਆਰ ਪਈ ਆ।
ਬੱਸ 'ਚ ਆ ਜਾਓ Baghapurana ਬੱਸ ਸਟੈਂਡ ਤੇ। ਬੱਸ ਸਟੈਂਡ ਤੋਂ Matu Shree Dastar ਤੇ ਰਿਕਸ਼ਿਆਂ ਦੀ ਸਰਵਿਸ ਬਿਲਕੁਲ ਫ੍ਰੀ ਆ। ਦੇਖੋ ਤਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਪਿੱਛੇ ਛੱਡ ਦੂੰਗੀਆਂ ਭੈਣਾਂ ਸਾਡੀਆਂ ਸੂਟ ਐਦਾਂ ਦੇ ਪਾ ਪਾ ਕੇ। ਉਹ ਕਹਿੰਦੇ ਖਾਈਏ ਮਨ ਭਾਉਂਦਾ, ਪਾਈਏ ਜੱਗ ਭਾਉਂਦਾ। ਆਹ ਦੇਖੋ ਬਈ, ਇਹ ਪਤਾ ਇਦਾਂ ਹੀ ਲੱਗਣਾ। ਜਿਹੜਾ ਤੁਸੀਂ ਇਦਾਂ ਦਾ ਲਗਜ਼ਰੀ ਕੱਪੜਾ ਲੈਣਾ, ਭਾਰੇ ਭਾਰੇ ਸੂਟ ਲੈਣੇ ਆ, ਬਾਜ਼ਾਰ 'ਚ ਜਾਓਗੇ, ਵੱਡੇ ਸ਼ੋਰੂਮ ਤੇ ਜਾਓਗੇ, ਦੋ ਲੱਖ ਰੁਪਏ ਦਾ ਦਾਜਪੁਰ ਦਾ ਕੱਪੜਾ ਵਾਲਾ ਮਿਲਣਾ। ਸਾਡੇ ਕੋਲ ਆ ਜਾਓ, ਦੋ ਲੱਖ ਵਾਲਾ ਕੱਪੜਾ ਅੱਸੀ ਹਜ਼ਾਰ ਰੁਪਏ 'ਚ ਲੈ ਜਾਓ, ਅੱਸੀ ਹਜ਼ਾਰ।
ਓਏ ਕਿਤੇ ਜਾਣ ਦੀ ਲੋੜ ਨਹੀਂ ਆ। ਦਾਜ ਵਰੀ ਦਾ ਕੱਪੜਾ, ਲਹਿੰਗੇ, ਸ਼ਰਾਰੇ, ਗਰਾਰੇ ਸਾਰਾ ਕੁਛ ਹੀ ਇੱਕ ਛੱਤ ਹੇਠਾਂ ਦੇ ਦਾ। ਦੇਖੋ, ਮੌਂਟੀ ਕਾਰਲੋ ਦਾ ਕੰਬਲ ਲੈ ਕੇ ਆ ਗਏ ਆ। ਇਸ ਵਾਰੀ ਦਾਜ ਵਰੀ ਤੇ ਇੰਡੀਆ ਦੇ, ਵਰਲਡ ਦੇ ਟੌਪ ਦੇ ਬ੍ਰਾਂਡ ਚੱਲਣਗੇ। ਔਰ ਰੇਟ ਚੈੱਕ ਕਰੋ ਭਾਜੀ, ਬਾਜ਼ਾਰਾਂ ਦੇ ਵਿੱਚ ਕੀ ਰੇਟ ਆ? ਬਾਈ ਸੌ ਉਣੰਜਾ ਰੁਪਏ। ਓਏ ਸਾਡਾ ਰੇਟ ਬਾਰਾਂ ਸੌ ਪੰਜਾਹ ਰੁਪਏ।
ਜੀ ਬਹੁਤ ਸੋਹਣੀ ਪੈਕਿੰਗ। ਬਾਜ਼ਾਰ 'ਚ ਜਾਓਗੇ ਇਹਦਾ ਰੇਟ ਹੈਗਾ ਬਾਈ ਸੌ ਪੰਜਾਹ ਰੁਪਏ, ਰੇਟ ਲਿਖ ਕੇ ਲਾਤਾ ਇੱਥੇ। ਤੇ ਸਾਡੇ ਕੋਲ ਆ ਜਾਓ, ਬਾਈ ਸੌ ਪੰਜਾਹ ਵਾਲਾ ਕੰਬਲ ਸਿਰਫ ਇੱਕ ਹਜ਼ਾਰ ਰੁਪਏ 'ਚ ਲੈ ਜਾਓ। ਵੱਡਾ ਬਾਜ਼ਾਰ ਦੇ ਵਿੱਚ ਪੱਚੀ ਸੌ, ਤਿੰਨ ਹਜ਼ਾਰ।
ਰੇਟ ਭਾਜੀ ਬਾਜ਼ਾਰ ਮਿਲਦਾ ਮਿਲਦਾ, ਪਰ ਸਾਡਾ ਰੇਟ ਰਹਿਣਾ ਸਿਰਫ ਇੱਕ ਲੈਣ ਦੇਣ 'ਚ ਭੈਣਾਂ ਕੁੜੀਆਂ ਚਿੜੀਆਂ ਲਈ Matu Shree Dastar ਨੇ ਆਫਰ ਲਾਤੀ ਸਿਰਫ ਸਾਢੇ ਅੱਠ ਸੌ ਰੁਪਏ ਦਾ।
ਬੁਟੀਕਾਂ ਵਾਲੇ ਸੂਟਾਂ 'ਚ ਵੀ ਰੰਗ ਡਿਜ਼ਾਈਨ ਬਹੁਤ ਸਾਰੇ ਆ। ਲਾਈਟ ਲੈ ਜਾਓ, ਡਾਰਕ ਲੈ ਜਾਓ, ਮੈਂ ਕਹਿੰਦਾ ਜਿਹੜਾ ਮਰਜ਼ੀ ਇਹਦੇ ਵਿੱਚੋਂ ਲੈ ਜਾਓ। ਸਾਰੇ ਸਾਢੇ ਅੱਠ ਅੱਠ ਸੌ ਦੇ ਸੂਟ ਆ ਅੱਠ ਸੌ ਪੰਜਾਹ 'ਚ। ਆ ਵੀ ਅੱਠ ਸੌ ਪੰਜਾਹ 'ਚ, ਓਏ ਆ ਵੀ ਚੱਕੋ ਅੱਠ ਸੌ ਪੰਜਾਹ 'ਚ, ਆ ਵੀ ਚੱਕੋ ਅੱਠ ਸੌ ਪੰਜਾਹ 'ਚ। ਛੇਤੀ ਛੇਤੀ ਆ ਜਾਓ Matu Shree Dastar, Baghapurana, Moga road. ਵੱਡੇ ਫਾਇਦੇ, ਵਿਆਹ ਸ਼ਾਦੀ ਦਾਜ ਦਾ ਕੱਪੜਾ ਦੇਣ ਲੈਣ ਲਈ ਕੱਪੜਾ ਏਦੂ ਸਸਤਾ ਕਿਸੇ ਨੇ ਨਹੀਂ ਦੇਣਾ। ਕੈਮਰਾਮੈਨ ਪ੍ਰਿੰਸ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, Baghapurana.